ਸਾਡੇ ਸਾਹਮਣੇ ਇੱਕ ਬੜਾ ਹੀ ਗੰਭੀਰ ਸਵਾਲ ਹੈ ਕਿ ਅਸੀਂ ਉਸ ਆਰਥਿਕ ਗੁਲਾਮੀ ਤੋਂ ਕਿਵੇਂ ਛੁਟਕਾਰਾ ਪਾਈਏ, ਜਿਹੜੀ ਕਿ ਹਰ ਕਿਸਮ ਦੀ ਗੁਲਾਮੀ ਦੀ ਜੜ੍ਹ ਹੈ। ਪਰ ਇਹਦੇ ਲਈ ਪਹਿਲਾਂ ਸਾਨੂੰ ਮਾਨਸਿਕ ਗੁਲਾਮੀ ਦੀ ਲਾਸ਼ ਉੱਤੋਂ ਗੁਜ਼ਰਨਾ ਪੈਣਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਕੁਝ ਤਰਸਯੋਗ ਬੁੱਧੀ ਵਾਲੇ ਗਰੋਹ ਅਵਾਰਾ ਪਸ਼ੂਆਂ ਵਾਂਗ ਚੁਫੇਰੇ ਸਿੰਗ ਮਿੱਟੀ ਚੁੱਕੀ ਫਿਰਦੇ ਨੇ, ਜਿਨ੍ਹਾਂ ਨੂੰ ਲੋਕਾਂ ਦੇ ਖਾਣ ਪੀਣ ਤੇ ਪਹਿਨਣ ਦੇ ਢੰਗ ਵਿੱਚੋਂ ਹੀ ਗੁਲਾਮੀ ਦੀ ਬੋ ਆਉਂਦੀ ਰਹਿੰਦੀ ਹੈ।